ਪਾ ਸੋਹਣੇ ਲੱਗਣੇ ਦੋਵੇਂ ਜਣੇ ਆਪਾਂ ਹਨਾ।
ਹਨਾ, ਅੱਜ ਲੱਗਣ ਜਿਹੜਾ ਘੈਂਟ ਆ।
ਐ ਵੀਰੇ, ਆਪਾਂ ਦੋਵੇਂ ਜਣੇ ਸੋਹਣੇ ਆ।
ਉਹ ਰੱਬ ਨੇ ਬਣਾਇਆ ਸਾਨੂੰ ਸੋਹਣੇ, ਹੁਣ ਲੋਕੀ ਐਵੇਂ ਥੋੜਾ ਸੜਦੇ ਸਾਡੇ ਤੋਂ।
ਬਸ ਬਸ, ਬਹਿ ਜਾਓ।
ਹੋਰ ਸੁਣਾ।
ਕੋਈ ਨੀ। ਵੀਰੇ, ਮੇਰੀ ਗੱਲ ਸੁਣੋ, ਆਪਾਂ ਵੱਡੀ ਗੱਡੀ ਕਢਾ ਲਈਏ ਇੱਕ ਹੋਰ।
ਹੂੰ। ਯਾਰ ਕੀ ਕਰਾਂਗੇ ਵੱਡੀ ਗੱਡੀ ਕਢਾ ਕੇ?
ਲੈ ਦੱਸ।
ਦੋ ਗੱਡੀਆਂ ਤੇ ਹੈਗੀਆਂ ਐਡੀਆਂ ਸੋਹਣੀਆਂ, ਇੱਕ ਤੂੰ ਚਲਾਉਣਾ, ਇੱਕ ਮੈਂ ਚਲਾਉਂਦੇ ਆ, ਤੀਜੀ ਫਿਰ ਡਰਾਈਵਰ ਚੰਗਾ ਜਿਹਾ ਲੱਭਾਂਗੇ, ਰੱਖ ਲਾਂਗੇ, ਉਦੋਂ ਲੈ ਲਾਂਗੇ ਗੱਡੀ ਨਵੀਂ ਆਪਾਂ।
ਹਾਂ, ਇੱਕ ਹੋਰ ਕਢਾਈਏ, ਵੱਡੀ ਕਢਾਵਾਂਗੇ ਹੁਣ ਐਰਕਾ।
ਆ ਪਹਿਲਾਂ ਡਰਾਈਵਰ ਚੰਗਾ ਜਿਹਾ ਵੇਖ ਲਈਏ ਨਾ, ਕੋਈ ਚੰਗਾ ਡਰਾਈਵਰ ਲੱਭ ਕੇ ਤੇ ਫਿਰ ਆਪਾਂ ਜਾ ਕੇ ਕਢਾ ਲਿਆਵਾਂਗੇ।
ਤੁਸੀਂ ਡਰਾਈਵਰ ਲੱਭੋ ਤੇ ਨਾਲੇ ਮੈਨੂੰ ਗੱਡੀ ਕਢਾ ਕੇ ਦਿਓ ਇੱਕ ਹੋਰ।
ਹਾਂ, ਕੋਈ ਨਹੀਂ, ਮੈਂ ਕਢਾ ਦਿੰਦਾ ਡਰਾਈਵਰ, ਆਪਾਂ ਚੰਗਾ ਜਿਹਾ ਲੱਭ ਲਈਏ ਪਹਿਲਾਂ, ਫਿਰ ਨਾਲ ਮੇਰੇ ਜਾ ਕੇ ਜਿਹੜੀ ਪਸੰਦ ਕਰੇਗਾ ਲੈ ਆਵਾਂਗੇ।
ਹੂੰ ਮੈਂ ਕਹਿਣ ਡਿਆ ਨਾ ਤੁਹਾਨੂੰ, ਮੈਂ ਬਾਹਰ ਜਾਣਾ।
ਆਹੋ।
ਹੁਣ ਨਹੀਂ ਬਾਹਰ ਜਾਣਾ।
ਕਿਉਂ?
ਬਾਹਰ ਜਾ ਕੇ ਜ਼ਰੂਰ ਕਿਸੇ ਦਾ ਨੌਕਰ ਬਣਨਾ, ਕਦੀ ਭਾਂਡੇ ਮਾਂਜ ਲਾ, ਪੀਜ਼ੇ ਡਿਲੀਵਰੀ ਕਰਿਆ, ਸਮਾਨ ਆ ਪਾਰਸਲ ਦੇ ਆ, ਇਹ ਕਰ। ਇਹਦੇ ਨਾਲੋਂ ਚੰਗਾ ਇੱਥੇ ਕੰਮ ਕਰਦੇ, ਨਾਲੇ ਆਪਣੇ ਮਾਲਕ ਬਣ ਕੇ ਬਵਾਂਗੇ, ਆਪਣੀਆਂ ਗੱਡੀਆਂ ਹੋਣਗੀਆਂ, ਆਪਣਾ ਕੰਮ ਕਾਰ ਹੋਊਗਾ।
ਮਿਹਨਤ ਕੀਤੀ ਜਾਵੇ ਤਾਂ ਬਾਹਰ ਨਾਲੋਂ ਵੱਧ ਪੈਸਾ ਇੱਥੇ।
ਹਾਂ, ਹੁਣ ਮੈਂ ਇੱਥੇ ਰਹਿਣਾ, ਇੱਥੇ ਐ ਮਾਲਕੀ ਕਰਨੀ ਫੁੱਲ।
ਠੀਕ, ਹੋਰ ਭਾਬੀ ਕਿੱਥੇ ਤੇਰੀ?
ਪਤਾ ਨਹੀਂ ਇੱਥੇ ਕਿਤੇ ਹੋਣੇ ਆ।
ਜਾਂ ਆਵਾਜ਼ ਦੇ ਉਹਨੂੰ ਫਿਰ।
ਤਾਂ ਮੈਂ ਲੈ ਕੇ ਆਉਣਾ ਭਾਬੀ।
ਜਾਂ ਲਿਆ।
ਭਾਬੀ, ਤੁਹਾਨੂੰ ਵੀਰਾ ਬੁਲਾਉਂਦਾ ਜੀ।
ਕੀ ਕਹਿਣਾ ਸੂ?
ਉਹ ਤੁਸੀਂ ਆ ਬੜੇ ਤਿਆਰ ਸ਼ਿਆਰ ਹੋਏ ਜੇ, ਕੀ ਗੱਲ ਆ? ਤਿਆਰ ਸ਼ਿਆਰ ਹੋ ਕੇ ਤੇ ਰਸੋਈ 'ਚ ਕੰਮ ਕਰਨ ਦੇ।
ਸੋਹਣੀ ਲੱਗਣ ਦੀ ਨਾ?
ਅੱਗੋਂ ਪਿੱਛੋਂ ਤੇ ਘਰ ਦੇ ਕੱਪੜੇ ਪਾਉਂਦੇ, ਅੱਜ ਬੜੇ ਤਿਆਰ ਸ਼ਿਆਰ ਹੋਏ ਜੇ, ਕੀ ਗੱਲ ਕੀ ਆ?
ਸੇਵਕ, ਤੈਨੂੰ ਪਤਾ ਹੀ ਹੈ ਅੱਜ ਰੱਖੜੀ ਦਾ ਦਿਨ ਹੈ ਤੇ ਮੇਰਾ ਕੋਈ ਭਰਾ ਹੀ ਨਹੀਂ ਹੈਗਾ। ਚਾਚਾ ਜੀ ਦਾ ਮੁੰਡਾ ਸੀ, ਉਹ ਤਾਂ ਚਲਾ ਗਿਆ ਪਰਦੇਸਾਂ ਨੂੰ। ਫਿਰ ਮੈਂ ਤਿਆਰ ਸ਼ਿਆਰ ਹੁੰਨੀ ਸੀ, ਆਨੀ ਜਾਨੀ ਸਾਂ। ਅੱਜ ਪਤਾ ਨਹੀਂ ਮੇਰੇ ਦਿਲ ਨੂੰ ਹੌਲ ਹੀ ਪਈ ਜਾਣ ਕਿ ਸਾਰੀਆਂ ਤਿਆਰ ਹੋ ਕੇ ਤੁਰੀਆਂ ਫਿਰਦੀਆਂ, ਡੱਬੇ ਮਠਿਆਈਆਂ ਦੇ ਲੈਣ ਦੀਆਂ ਨੇ, ਗਿਫਟ ਲੈਣ ਦੀਆਂ ਨੇ, ਤਿਆਰ ਸ਼ਿਆਰ ਇੰਨਾ ਹੋਈਆਂ ਨੇ, ਨਵੇਂ ਨਵੇਂ ਕੱਪੜੇ ਪਾਏ, ਸਭ ਕੁਝ, ਤੇ ਮੈਂ ਆਪਣੇ ਸ਼ੌਂਕ ਕਿਉਂ ਮਾਰਾਂ? ਮੈਂ ਰੱਖੜੀ ਬੰਨਣ ਨਹੀਂ ਨਾ ਜਾ ਸਕਦੀ, ਉਹਨਾਂ ਨੇ ਤਾਂ ਮੇਰੇ ਨਾਲ ਵਰਤਣਾ ਹੀ ਛੱਡਤਾ ਹੈ। ਪਰ ਮੈਂ ਤਿਆਰ ਤੇ ਹੋ ਸਕਦੀ ਹਾਂ ਨਾ। ਸੋਹਣਾ ਸੂਟ ਸਵਾਇਆ, ਤਨ ਤੇ ਗਹਿਣਾ ਸਜਾਇਆ ਤੇ ਘਰ ਦਾ ਕੰਮ ਕਰੀ ਜਾਂਦੀ ਪਈ ਆ। ਇਹ 'ਚ ਕਿਹੜੀ ਗੱਲ ਹੈ ਕਿ ਜ਼ਰੂਰੀ ਹੈ ਮੈਂ ਰੱਖੜੀ ਬੰਨਣ ਜਾਣਾ ਹੈ ਤੇ ਤਾਂ ਹੀ ਮੈਨੂੰ ਹੱਕ ਹੈਗਾ ਤਿਆਰ ਹੋਣ ਦਾ, ਕਿ ਮੈਂ ਘਰ ਦੇ ਬਸ ਭਾਂਡੇ ਨਹੀਂ ਤੇ ਮਾਂਜਾਂ ਹੈ?
ਮਰਜ਼ੀ ਆ ਤੁਹਾਡੀ। ਮੈਂ ਤਾਂ ਤੁਹਾਨੂੰ ਬੁਲਾਉਣ ਆਇਆ ਹਾਂ ਤੇ ਤੁਸੀਂ ਇੰਨੀਆਂ ਗੱਲਾਂ ਦੱਸਤੀਆਂ ਮੈਨੂੰ। ਚਲੋ ਉਧਰ ਵੀਰਾ ਬੁਲਾਉਣ ਡਿਆ।
ਚੱਲ।
ਹਾਂ, ਤੂੰ ਆ ਕੇ ਇੱਥੇ ਬਹਿ ਗਿਆ, ਲਿਆ ਨੀ ਭਾਬੀ ਨੂੰ?
ਓਏ, ਆਉਣ ਲੱਗੇ ਭਾਬੀ ਵੀ।
ਕੀ ਕਰਨ ਦੀ?
ਵੀਰੇ, ਭਾਬੀ ਵੱਲ ਵੇਖਿਓ ਸਹੀ, ਬੜਾ ਤਿਆਰ ਸ਼ਿਆਰ ਹੋਏ ਜੇ।
ਕਿੱਥੇ ਚੱਲੀ?
ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਵੇ, ਤੁਹਾਡੇ ਮੀਆਂ ਬੀਵੀ ਦੀ ਆਪਸੀ ਗੱਲ, ਮੈਨੂੰ ਕੀ ਪਤਾ।
ਦੱਸਿਆ ਮੈਨੂੰ ਨਹੀਂ, ਨਵਾ ਲੈਂਦੇ ਅੰਦਰ, ਜਿਹੜਾ ਪੁੱਛ ਲਾ।
ਪੁੱਛੋ ਤੁਸੀਂ, ਆ ਲੈਂਦੇ।
ਆਉਂਦੇ ਅੰਦਰ।
ਉਹ ਆ ਗਿਆ ਭਾਬੀ, ਆਓ ਆ ਭਾਬੀ ਜੀ, ਸਵਾਗਤ ਹੈ ਆਪਕਾ।
ਆਓ ਬੈਠੋ।
ਲੈ, ਕਿਉਂ, ਕੀ ਗੱਲ ਹੋ ਗਈ ਹੈ?
ਕੀ ਗੱਲ, ਬੜੀ ਤਿਆਰ ਸ਼ਿਆਰ ਹੋਈ ਹੈ।
ਕਿਉਂ?
ਤੇ ਉਂਗਲੀਆਂ ਚ ਮੁੰਦਰਾਂ ਪਾਈਆਂ, ਉਂਗਲੀਆਂ ਲਵਾਉਣੀਆਂ ਇਹ ਕੋ ਬਾਹਰੋਂ?
ਉਹ ਨਹੀਂ ਨਹੀਂ ਵੀਰੇ, ਮੈਂ ਦੱਸਦਾ
ਮੁੰਦਰੀਆਂ ਬਣਵਾਈਆਂ ਪਾਉਣ ਵਾਸਤੇ ਹੀ ਹੈ।
ਹਾਂ।
ਆ, ਚੇਨ ਪਾਈ ਹੈ ਨਾ ਕਿਸੇ ਨੇ ਧੌਣ ਹੀ ਵੱਢ ਕੇ ਤੇ ਚੈਨ ਲਾ ਕੇ ਗਾਂਹ ਜਾਣੀ ਹੈ ਤੇ ਤੂੰ ਘਰ ਵਾਲੀ ਲੱਭਦੀ ਰਹਿ ਜਾਣਾ ਆਪਣੀ।
ਤੇ ਆ ਪੋਟੇ?
ਦਿਓਰ ਹੋਵੇ, ਦਿਓਰ ਹੋਵੇ ਤੇ ਇਦਾਂ ਦਾ ਹੈ ਨਾ, ਭਰਾ ਵਾਸਤੇ ਦੂਜੀ ਲੱਭਦਾ ਫਿਰਦਾ ਹੈ।
ਉਹਨਾਂ ਹੱਥ ਹੀ ਵੱਢਣੇ ਆ।
ਧੌਣ ਵੱਢਦੇ ਨਹੀਂ, ਹੱਥ ਵੱਢਦੇ ਨੇ। ਸ਼ੁਰੂ ਤੋਂ ਪਾਉਂਦੀ ਆਈ ਆ, ਕਿਸੇ ਦੀ ਹਿੰਮਤ ਨਹੀਂ ਹੱਥ ਵੀ ਲਾ ਜਾਵੇ।
ਨਾ ਹਿੰਮਤ ਤਾਂ ਉਹ ਨਹੀਂ ਹੈਗੀ ਵੀ ਤੁਹਾਨੂੰ ਕੁਝ ਕਹਿ ਜੇ।
ਪਾਗਲ ਜਿਹਾ। ਅੱਜ ਤਿਉਹਾਰ ਦਾ ਦਿਨ ਆ ਨਾ, ਨਾਲ ਦੀ ਭਾਬੀਆਂ ਇੱਧਰ ਗਲੀ 'ਚ ਸਾਰੀਆਂ ਇੰਨੀਆਂ ਤਿਆਰ ਸ਼ਿਆਰ ਹੋਈਆਂ ਸੀ, ਰੱਖੜੀ ਤੇ ਜਾਣ ਦੀਆਂ ਸੀ।
ਹੂੰ।
ਤੇ ਮੇਰਾ ਵੀ ਦਿਲ ਹੋਇਆ ਕਿ ਮੈਂ ਚੱਲ ਤਿਆਰ ਹੀ ਹੋ ਜੰਨੀ, ਉਦਾਂ ਹੀ ਘੁੰਮ ਫਿਰ ਆਨੀ ਆ, ਜਿੱਦਾਂ ਅੱਗੇ ਹਰ ਰੱਖੜੀ ਤੇ ਹੁੰਦੀ ਸੀ।
ਹੂੰ।
ਇਸ ਲਈ ਮੈਂ ਤਿਆਰ ਹੋ ਗਈ।
ਆਹ ਰੱਖੜੀ ਦੇ ਅੱਗੇ ਬੜੀਆਂ ਪੂਰੀਆਂ ਬੰਨੀ ਹੈ। ਹੈਂ, ਇੱਕ ਉਹ ਚਾਚੇ ਦਾ ਭਰਾ ਮੁੰਡਾ ਜਿਹੜਾ ਤੇਰਾ ਨਾਂ ਦਾ ਭਰਾ ਬਣਿਆ ਹੈਂ, ਸਮਾਨ ਲੈ ਕੇ ਜਾਂਦੀ ਹੈ, ਅਗਲਾ ਗਿਣ ਕੇ ਪੈਸੇ ਤੇਰੇ ਹੱਥ 'ਚ ਫੜਾ ਦਿੰਦਾ, ਇਹ ਸਮਾਨ ਦੇ ਕਿੰਨੇ ਪੈਸੇ ਬਣੇ, ਇਹ ਸਮਾਨ ਦੇ ਕਿੰਨੇ ਪੈਸੇ ਬਣੇ। ਉਹ ਗਿਣ ਕੇ ਤੇ ਤਲੀ ਤੇ ਰੱਖ ਦਿੰਦਾ, ਇਹ ਲੱਫੜ ਪੈਸੇ। ਉਹ ਦਿੰਦਾ ਭਾਵੇਂ ਸੌ ਰੁਪਈਆ ਹੀ, ਪੈਸੇ ਦੇ ਸਮਾਨ ਦੇ ਪੈਸੇ ਨਹੀਂ ਗਿਣੀਦੇ। ਤਲੀ ਤੇ ਭਾਵੇਂ ਸੌ ਰੁਪਇਆ ਰੱਖੇ, ਸਿਰ ਤੇ ਦਿਲੋਂ ਪਿਆਰ ਦਵੇ, ਉਹਨੂੰ ਕਹਿੰਦੇ ਭੈਣ ਭਰਾ ਦਾ ਰਿਸ਼ਤਾ।
ਚਲੋ, ਉਹਨਾਂ ਦੇ ਖਾਨਦਾਨ 'ਚ ਹੀ ਗੰਦੀ ਆਦਤ ਹੈਗੀ ਹੈ। ਉਹ ਆਪਣੀ ਭੈਣ ਨਾਲ ਵੀ ਇਦਾਂ ਹੀ ਕਰਦੇ ਜੇ। ਉਹ ਵਿਚਾਰੀ ਕੱਲੀ ਕੱਲੀ ਉਹਨਾਂ ਦੀ ਭੈਣ,
ਚੱਲ ਚੰਗੀ ਗੱਲ ਹੈ, ਛੇਤੀ ਆਦਤ ਛੁੱਟ ਗਈ।
ਉਹ ਆਪਣੇ ਪਿਓ ਵਾਸਤੇ ਤੇ ਭਰਾਵਾਂ ਵਾਸਤੇ ਸਮਾਨ ਲੈ ਕੇ ਜਾਂਦੀ ਹੈ ਇੰਨਾ ਸੋਹਣਾ।
ਤੂੰ ਰਖੜੀ ਬੰਨਣੀ ਹੈ ਨਾ, ਭਰਾ ਲੱਭਦੀ ਹੈ ਨਾ, ਰਖੜੀ ਬੰਨਣੀ ਹੈ।
ਨਹੀਂ, ਬੰਨਣੀ ਨਹੀਂ ਮੈਂ ਰੱਖੜੀ ਕਿਸੇ ਨੂੰ।
ਹਾਂ।
ਮੈਨੂੰ ਤਾਂ ਨਫ਼ਰਤ ਜੀ ਹੋ ਗਈ ਰੱਖੜੀ ਤੋਂ।
ਨਾ ਬੰਨ।
ਦਿਲੋਂ ਬੰਨੀ ਮੈਂ ਚਾਚੇ ਦੇ ਮੁੰਡੇ ਨੂੰ ਰੱਖੜੀ, ਤੇ ਗਿਣਤੀ ਮਿੰਤੀ ਕਰਦਾ ਸੀ, ਡੱਬਾ ਕਿੰਨੇ ਦਾ ਲਿਆਈ ਆ, ਹਾਂ ਕਿੰਨੇ ਦਾ ਲਿਆਈ ਆ।
ਹੂੰ।
ਮਨੋਂ ਹੀ ਟੁੱਟ ਗਿਆ।
ਤੇ ਉਹ ਤਾਂ ਗਿੰਦਾ ਵੀ ਫੜਿਆ ਜਾਂਦਾ ਹੈ।
ਛੱਡੋ ਪਰੇ।
ਉਹ ਨਹੀਂ, ਇੱਕ ਵਾਰੀ ਪਤਾ ਨਹੀਂ ਭਾਬੀ ਨੇ ਕੀ ਕੀਤਾ, ਮੇਰੇ ਖਿਆਲ ਨਾਲ ਵਾਹਵਾ ਹੀ ਸਮਾਨ ਖੜਿਆ। ਸਮਾਨ ਹੋਣਾ ਹਜ਼ਾਰ ਬਾਰਾਂ ਸੌ ਦਾ, ਉਹਨੇ ਪੰਜ ਸੌ ਰੁਪਇਆ ਕੱਢ ਕੇ ਫੜਾ।
ਸੇਵਕ, ਪੈਸਿਆਂ ਦਾ ਕੋਈ ਮੁੱਲ ਨਹੀਂ ਹੈਗਾ ਭੈਣ ਭਰਾ ਦੇ ਰਿਸ਼ਤੇ 'ਚ, ਜੇ ਤੁਸੀਂ ਸਮਝੋ। ਭੈਣ ਆਪਣਾ ਨਾ ਇੰਨੀ ਕੁ ਖੁਸ਼ੀ ਨਾਲ ਤਿਆਰ ਹੋ ਕੇ ਜਾਂਦੀ ਹੈ ਆਪਣੇ ਪੇਕੇ, ਇੰਨਾ ਸਮਾਨ ਜੋ ਵੀ ਖੁਸ਼ੀ ਨਾਲ ਲੈ ਕੇ ਜਾਂਦੀ ਹੈ, ਭਰਾ ਵਾਸਤੇ, ਪਿਓ ਵਾਸਤੇ, ਭਰਜਾਈ ਵਾਸਤੇ, ਭਤੀਜੇ ਭਤੀਜੀਆਂ ਵਾਸਤੇ, ਮਾਂ ਵਾਸਤੇ। ਉਹ ਸਿਰਫ ਇੱਕ ਕਦਰ ਲੈਂਦੀ, ਪਿਆਰ ਮੰਗਦੀ ਕਿ ਮੇਰਾ ਸਾਥ ਦੇਣਗੇ ਦੁੱਖ ਸੁੱਖ 'ਚ। ਜਦੋਂ ਉਹਦੀ ਗਿਣਤੀ ਪੈਸਿਆਂ 'ਚ ਕਰਦੇ ਆ ਨਾ, ਫਿਰ ਉਹ ਰਿਸ਼ਤੇ ਦਾ ਕੋਈ ਮਤਲਬ ਨਹੀਂ ਰਹਿੰਦਾ ਹੈਗਾ।
ਤੇ ਇਹੋ ਗੱਲ ਤਾਂ ਮੈਂ ਤੁਹਾਨੂੰ ਕਹਿਣਾ ਅੱਗੇ, ਤੁਸੀਂ ਉਦੋਂ ਸਮਝਦੇ ਨਹੀਂ।
ਚਲੋ, ਦੇਰ ਸਵੇਰ ਅਕਲ ਤੇ ਆਈ। ਮੈਨੂੰ ਤਾਂ ਨਫ਼ਰਤ ਹੋ ਗਈ। ਮੈਨੂੰ ਹੁਣ ਕੋਈ ਕਹਿ ਦੇ ਨਾ ਕਿ ਚੱਲ ਮੈਂ ਤੇਰਾ ਭਰਾ ਬੰਦਾ, ਰੱਖੜੀ ਬੰਨ ਲਾ, ਮੈਂ ਉਹਨੂੰ ਕਹੂੰਗੀ ਹੱਥ ਜੜਾ ਲਾ, ਪਰ ਆਹ ਲਫ਼ਜ਼ ਨਾ ਕਹੀ।
ਤੇ ਫਿਰ ਤਿਆਰ ਹੋ ਕੇ ਘਰ ਬੈਠੀ, ਜਾਣਾ ਕਿਤੇ?
ਮੈਂ ਤੁਹਾਡੇ ਨਾਲ ਘੁੰਮਣ ਫਿਰਨ ਜਾਵਾਂਗੀ ਵੈਸੇ, ਤੁਸੀਂ ਜੋ ਮੇਰਾ ਪਰਿਵਾਰ ਹੈਗੇ ਹੋ।
ਮੇਰੇ ਕੋਲ ਇੰਨਾ ਟਾਈਮ ਕਿੱਥੇ ਹੈਗਾ ਈ? ਉਹ ਹੈਗਾ ਨਾ ਬੈਠਾ ਵਿਹਲਾ ਤੇਰੇ ਨਾਲ, ਇਹਨੂੰ ਲੈ ਜਾ।
ਮੇਰੇ ਦਿਓਰ ਨੂੰ ਕੁਛ ਕਹਿਣਾ ਨਹੀਂ ਜੇ।
ਮੈਂ ਨਹੀਂ ਆ, ਆਪੇ ਲੈ ਕੇ ਜਾਓ, ਮੈਂ ਚੱਲਿਆ ਕਿਤੇ।
ਤੇ ਤੇਰੀ ਭਾਬੀ ਨਹੀਂ ਆ?
ਮੈਂ ਤੈਨੂੰ ਸ਼ਰਟ ਲੈ ਕੇ ਦਵਾਂਗੀ, ਸੂਟ ਵੀ ਵਧੀਆ, ਪੈਂਟ ਸ਼ਰਟ।
ਜਾ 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 ਜਾ।
ਵੇਖਿਆ, ਇਹ ਇਹ ਜੇ ਲਾਲਚੀ ਹੈ ਕਿਤੇ ਹੁੰਦਾ ਨਾ ਜਨਾਨੀ, ਤੇ ਇਹਨੇ ਕਹਿਣਾ ਸੀ ਮੈਂ ਇੰਨਾ ਸਮਾਨ ਲਿਆਈ ਆ, ਮੈਨੂੰ ਇੰਨੇ ਪੈਸੇ ਦੇ ਦੇ, ਇਹਨੇ ਕਹਿ ਲੈਣਾ ਸੀ।
ਆ ਗਈ ਬਾਬਾ।
ਪਰ ਇਹ ਮੇਰੇ ਵਰਗਾ ਬਿਲਕੁਲ ਨਹੀਂਗਾ। ਦਿਲ ਵੱਡਾ ਰੱਖ, ਜੇਬ ਤਾਂ ਮਾਲਕ ਬੈਠਾ ਵੱਡੀ ਕਰਨ ਵਾਲਾ।
ਨਹੀਂ ਨਹੀਂ, ਹਾਂ, ਜੇਬ ਬੈਠਾ ਮਾਲਕ ਵੱਡੀ ਕਰਨ ਵਾਲਾ।
ਇਹ ਮਾਲਕ ਨਹੀਂ, ਉਹ ਰੱਬ ਜਿਹੜਾ ਸਭ ਨੂੰ ਦਿੰਦਾ ਵੈ।
ਉਹ ਮੈਨੂੰ ਦਿੰਦਾ, ਮੈਂ ਤੈਨੂੰ ਦੇਣਾ।
ਬਸ ਬਸ ਤਿਆਰ ਆ ਹੋ ਕੇ ਬਹਿ ਜਾਂਦੇ ਆ, ਗਹਿਣਾ ਇਹ ਪਾ ਲੈਂਦੇ ਆ।
ਲੋ ਜੀ, ਇਹ ਦੋਨੋਂ ਤੇ ਮੇਰੇ ਗਹਿਣੇ ਤੇ ਸੂਟ ਦੇ ਮਗਰ ਪੈ ਗਏ ਨੇ। ਪਰ ਇਹ ਛੋਟੀ ਜੀ ਵੀਡੀਓ ਬਣਾਈ ਹੈ, ਬਹੁਤ ਹੀ ਛੋਟਾ ਜਿਹਾ ਮੈਸੇਜ ਇਹਦੇ 'ਚ।
ਆ ਜਾ ਜਾ, ਭਾਬੀ ਨੂੰ ਘੁਮਾ ਲਿਆ।
ਅੱਜ ਕੱਲ ਕੀ ਰੀਤੀ ਰਿਵਾਜ ਹੋ ਗਏ ਨੇ, ਭੈਣ ਕੀ ਲਿਆਈ ਹੈ, ਦੋ ਡੱਬੇ ਲਿਆਈ ਹੈ, ਗਿਫਟ ਪੈਕ ਲਿਆਈ ਹੈ, ਕੋਈ ਭਾਬੀ ਵਾਸਤੇ ਸੋਹਣਾ ਜਿਹਾ ਗਿਫਟ ਲਿਆਈ ਹੈ, ਭਾਬੀ ਵਾਸਤੇ ਵੀ ਤਾਂ ਕੁਝ ਲਿਆਉਣਾ ਚਾਹੀਦਾ। ਹਾਏ ਹਾਏ, ਨਹੀਂ ਫਰੂਟ ਲੈ ਕੇ ਆਈ ਹੈ, ਛੋਟੇ ਭਰਾ ਵਾਸਤੇ ਵੱਖਰਾ ਲਿਆਈ, ਵੱਡੇ ਵਾਸਤੇ ਵੱਖਰਾ ਲਿਆਈ, ਭਤੀਜਿਆਂ ਵਾਸਤੇ ਵੱਖਰਾ ਲਿਆਈ। ਤੁਸੀਂ ਕਿਹੜੇ ਰੀਤੀ ਰਿਵਾਜਾਂ 'ਚ ਫਿਰ ਗਏ ਹੋ? ਤੁਸੀਂ ਤਾਂ ਭੁੱਖ ਵਿਖਾਉਂਦੇ ਹੋ। ਜੇ ਤੁਹਾਡੇ ਘਰ ਦੀ ਧੀ ਇੱਕ ਡੱਬਾ ਲੈ ਕੇ ਆ ਕੇ ਭਰਾ ਨੂੰ ਇੱਕ ਧਾਗਾ ਬੰਨਣ ਆਉਂਦੀ ਹੈ ਨਾ, ਤਾਂ ਉਸ ਰਿਸ਼ਤੇ ਦਾ ਮੁੱਲ, ਉਸ ਚੀਜ਼ ਨੂੰ, ਪਿਆਰ ਨੂੰ ਸਮਝੋ। ਆ ਕੀ ਦਿਖਾਵਾ ਕਰਨ ਦੇ ਹੋ? ਦੇ ਤੇਰੇ ਦੀ ਖਰੀਦਾਦਾਰੀ, ਆ ਫਰੂਟੀਆਂ ਲਈ, ਇਹਨੂੰ ਪੈਸੇ ਘੱਟ ਦੇਈ, ਆਹ ਕੀ ਬਿਸਕੁਟ ਸੜੇ ਜੇ ਲੈ ਆਈ ਆ। ਅਸੀਂ ਤਾਂ ਨਾ ਪਤੀਸਾ ਖਾਂਦੇ ਆ, ਅਸੀਂ ਕੋਈ ਦੂਜੀ ਮਠਿਆਈ ਨਹੀਂ ਖਾਂਦੇ। ਪੈਸੇ ਦੇ ਦੀ ਤੂੰ ਸਾਨੂੰ, ਅਸੀਂ ਪਤੀਸਾ ਆਪ ਮੰਗਾ ਲਾਂਗੇ। ਇਹ ਚੰਗੇ ਨਹੀਂ ਕੰਮ। ਫਿਰ ਕੁਝ ਮਾਵਾਂ, ਕੁਝ ਇਹੋ ਜਿਹੇ ਰਿਸ਼ਤੇ ਐ ਕਿ ਆਪਣੀਆਂ ਹੀ ਭਰਜਾਈਆਂ ਭਰਾਵਾਂ ਦੇ ਸਾਹਮਣੇ ਧੀਆਂ ਨੂੰ ਜਲੀਲ ਕਰ ਦਿੰਦੇ ਨੇ, ਨੀ ਆਹ ਕੀ ਲਿਆਈ ਆ, ਮੇਰੀ ਨੂੰਹ ਵੇ ਕਿੰਨੇ ਸੋਹਣੀ ਚੀਜ਼ਾਂ ਲੈ ਕੇ ਆਂਦੀ ਐ। ਉਹ ਕਦਰ ਕਰ ਲੋ, ਥੋੜੀ ਜਿਹੀ ਸਮਝ ਲਓ ਕਿ ਪਤਾ ਨਹੀਂ ਧੀ ਭੈਣ ਦੀ ਵੀ ਕਿੱਥੇ ਲੋੜ ਪੈ ਜਾਂਦੀ ਹੈ। ਨਫ਼ਰਤ ਹੋ ਜਾਂਦੀ ਕਈਆਂ ਨੂੰ ਭੈਣਾਂ ਨੂੰ ਅੰਦਰੋਂ, ਪਰ ਉਹ ਬੱਜੀਆਂ ਗੁੱਜੀਆਂ ਆ ਕੇ ਨਾ ਵਿਚਾਰੀਆਂ ਰੱਖੜੀ ਬੰਨ੍ਹ ਦਿੰਦੀਆਂ ਨੇ ਕਿ ਚੱਲ ਲੋਕ ਦਿਖਾਵਾ ਪੂਰਾ ਕਰ ਲਈਏ, ਪਰ ਅੰਦਰੋਂ ਟੁੱਟੀਆਂ ਹੁੰਦੀਆਂ ਨੇ। ਪਰ ਮੈਂ ਇਹ ਚਾਹਾਂਗੀ, ਜੇ ਰਿਸ਼ਤਾ ਰੱਖਣਾ ਨਾ ਤੇ ਦਿਲ ਦਾ ਰੱਖੋ, ਆ ਧਾਗਿਆਂ 'ਚ ਕੁਝ ਨਹੀਂ ਜੇ ਰੱਖਿਆ। ਅੱਗੋਂ ਤੁਹਾਨੂੰ ਮੇਰੀ ਵੀਡੀਓ ਗਲਤ ਲੱਗੀ ਹੈ।
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਵੀ ਇੱਕ ਚੀਜ਼ ਬੜੀ ਵੇਖੀ ਭਾਈ, ਮੈਂ ਰੀਅਲ ਜਿਹੜੀ ਮੰਨ ਲਓ ਪਰ ਦੋ ਭਰਾ ਨਾ, ਇੱਕ ਭਰਾ ਮਾੜਾ, ਇੱਕ ਭਰਾ ਤਕੜਾ।
ਹੂੰ
ਭੈਣ ਆਉਂਦੀ ਆ ਤਕੜੇ ਵੱਲ ਹੋ ਕੇ ਚਲ ਜਾਂਦੀ ਆ, ਰੱਖੜੀ ਬੰਨ ਕੇ ਉਹਨੂੰ ਚਲ ਜਾਂਦੀ ਮਾੜੇ ਵੱਲ। ਤੇ ਜਿੱਦਣ ਮਾੜੇ ਦਾ ਘਰ ਪੈ ਗਿਆ, ਮਾੜੇ ਨੇ ਮਤਲਬ ਪੱਲੇ ਕੁਝ ਆ ਗਿਆ, ਫਿਰ ਮਾੜੇ ਵੱਲ ਵੀ ਆਉਣਾ ਸ਼ੁਰੂ ਹੋ ਗਈ। ਯਾਰ ਪੈਸੇ ਦਾ ਰਹਿ ਗਿਆ ਅੱਜ ਕੱਲ।
ਪਰ ਇਹ ਭੈਣਾਂ ਨੂੰ ਨਾ ਸਮਝ ਹੋਣੀ ਚਾਹੀਦੀ ਹੈ।
ਇਹ ਅੱਜ ਕੱਲ੍ਹ ਦਾ ਰਿਸ਼ਤਾ, ਇਹ ਅੱਜ ਕੱਲ੍ਹ ਦਾ ਜਿਹੜਾ ਤੇ ਲੋਕ ਦਿਖਾਵਾ ਨਹੀਂ, ਇਹ ਨੇਚਰ ਚੱਲ ਪਿਆ
ਹਾਂ, ਅੱਜ ਕੱਲ ਦਾ ਰਿਸ਼ਤਾ ਚੱਲ ਪਿਆ।
ਹੂੰ
ਕਿ ਅੱਜ ਕੱਲ੍ਹ ਦੀ ਜਿਹੜੀ ਦੁਨੀਆ ਨਾ, ਉਹ ਸਿਰਫ ਪੈਸੇ ਦੀ ਹੈ, ਪੈਸੇ ਪਿੱਛੇ।
ਉਹ ਕਹਿੰਦੇ ਨਾ, ਜਿਹਦੀ ਜੇਬ ਭਾਰੀ ਉਹਦੇ ਨਾਲ ਯਾਰੀ। ਨਾ ਕਰੋ ਏਦਾਂ, ਹੱਡ ਸਲਾਮਤ ਮੰਗੋ ਰੱਬ ਕੋਲੋਂ ਰੋਜ਼ ਸਵੇਰੇ ਉੱਠ ਕੇ, ਬਾਬਾ ਜੀ ਸਾਡੀਆਂ ਸਿਹਤਾਂ ਚੰਗੀਆਂ ਰੱਖਣਾ, ਕੋਈ ਦੁੱਖ ਨਾ ਲੱਗੇ। ਪੈਸਾ ਤਾਂ ਤੁਸੀਂ ਇੰਜ ਕਮਾ ਲੈਣਾ, ਪਤਾ ਨਹੀਂ ਲੱਗਣਾ। ਸੋ ਇਹ ਵੀਡੀਓ 'ਚ ਬੜਾ ਪਿਆਰਾ ਇੱਕ ਮੈਸੇਜ ਹੈਗਾ ਵੈ ਕਿ ਧੀਆਂ ਭੈਣਾਂ ਤੁਹਾਡੀਆਂ ਪਿਆਰ ਦੀਆਂ ਭੁੱਖੀਆਂ, ਗਿਫਟ, ਪੈਸਾ, ਸਮਾਨ ਉਹਦਾ ਬੰਦਾ ਬੈਠਾ ਉਹਨੂੰ ਦੇਣ ਵਾਸਤੇ, ਉਹ ਕਿਸੇ ਕੋਲ ਮੰਗ ਕੇ ਭੁੱਖੀਆਂ ਨਹੀਂ, ਉਹ ਵੇਖਦੀਆਂ ਨੇ ਭਰਾ ਭਰਜਾਈ ਦੀ ਨੀਅਤ ਕਿੱਦਾਂ ਦੀ ਦੇਣ ਲਈ। ਸੋ ਉਹਨਾਂ ਨੂੰ ਨਾ ਸਮਝੋ, ਧੀਆਂ ਨੂੰ ਵੀ ਤੇ ਭਰਾ ਭਰਜਾਈਆਂ ਨੂੰ ਵੀ। ਜੇ ਉਹ ਔਖੇ ਨੇ ਤਾਂ ਔਖੇ ਵੇਲੇ ਵੀ, ਤੇ ਜੇ ਉਹ ਸੌਖੇ ਨੇ ਤੇ ਸੌਖੇ ਵੇਲੇ ਵੀ, ਕਿਉਂਕਿ ਕੁਝ ਮਾਵਾਂ ਹੀ ਆਪਣੇ ਪੁੱਤਰਾਂ ਨੂੰ ਨਾ ਭੈਣਾਂ ਦੀ ਨਜ਼ਰਾਂ 'ਚ ਗਿਰਾ ਦਿੰਦੀਆਂ ਨੇ ਕਿ ਉਹਨੇ ਕੀ ਤੈਨੂੰ ਦੇਣਾ, ਸਵਾਹ ਕੁਝ ਦੇਣਾ ਮੈਂ। ਨਾ ਕਰਿਆ ਕਰੋ, ਸਮਾਂ ਬਦਲਦੇ ਪਤਾ ਨਹੀਂ ਲੱਗਦਾ ਹੈਗਾ। ਸੋ ਇੱਕ ਗੁਪਤ ਜੀ ਗੱਲ ਹੈ, ਸੇਵਕ ਨੇ ਦੱਸੀ ਸੀ ਗੱਲ ਕਿ ਸੇਵਕ ਕਹਿੰਦਾ ਅੱਜ ਅਣਜਾਣੇ 'ਚ ਮਤਲਬ ਮੈਂ ਘਰੋਂ ਆਇਆ ਤੇ ਕਿਸੇ ਨੇ ਕਹਿ ਦਿੱਤਾ ਕਿ ਮੈਂ ਨਾ ਤੁਹਾਨੂੰ ਧਾਗਾ ਬੰਨ੍ਹਣਾ।
ਤੇ ਸੇਵਕ ਕਹਿੰਦਾ ਮੈਂ ਤਾਂ ਗਲਤੀ ਨਾਲ ਆ ਗਿਆ, ਮੇਰਾ ਪਰਸ ਵੀ ਘਰ ਆ ਗਿਆ ਤੇ ਧਾਗਾ ਬਣਿਆ, ਮੈਂ ਉਹਨੂੰ ਕੁਝ ਦਿੱਤਾ ਨਹੀਂ। ਮੈਂ ਕਿਹਾ ਉਹ ਤੇਰੇ ਮਤਲਬ ਇੱਕ ਪਿਆਰ ਲਈ, ਤੇਰੇ ਨਾਲ ਇੱਕ ਰਿਸ਼ਤਾ ਜੋੜਨ ਲਈ ਖਲੋਤੀ, ਤੇਰੇ ਜੇਬ 'ਚ ਪੈਸਿਆਂ ਲਈ ਨਹੀਂ ਖਲੋਤੀ ਹੋਏਗੀ। ਇਸ ਲਈ ਆਪਣੇ ਦਿਮਾਗ 'ਚ ਤੂੰ ਪੈਸਾ ਲਿਆਇਆ ਨਾ, ਇੱਥੇ ਤੂੰ ਗਲਤ ਹੋ ਗਿਆ। ਰਿਸ਼ਤੇ ਪਿਆਰ ਦੇ ਹੁੰਦੇ ਨੇ, ਇੱਜ਼ਤ ਦੇ ਹੁੰਦੇ, ਸਾਥ ਦੇ, ਕਿਸੇ ਔਖੇ ਵੇਲੇ ਦੇ। ਪੈਸਾ ਨਹੀਂ, ਪੈਸਾ ਤੂੰ ਵੀ ਕਮਾਨਾ, ਪੈਸਾ ਉਹ ਵੀ ਕਮਾਉਂਦੀ। ਇਸ ਲਈ ਰਿਸ਼ਤਿਆਂ ਨੂੰ ਪੈਸੇ ਨਾਲ ਨਾ ਤੋਲੋ, ਇਹ ਬੇਨਤੀ ਹੈ ਸਾਡੀ। ਵੀਡੀਓ ਵਧੀਆ ਲੱਗੇਗੀ, ਮੈਸੇਜ ਸਾਡਾ ਵਧੀਆ ਲੱਗਿਆ ਹੋਏਗਾ, ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਵੀ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ। ਵੀਡੀਓ ਬੰਦ ਹੋ ਗਈ ਸੀ ਦੋ ਮਿੰਟ ਲਈ, ਤੇ ਅਸੀਂ ਕੀ ਕਿਹਾ ਸੀ?
ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਤੇ ਉਹ ਰਹਿ ਗਿਆ ਬੈਲ।
ਛੋਟੀ ਜੀ ਟਨ। ਔਰ ਸਾਡੀ ਸਤਿ ਸ਼੍ਰੀ ਅਕਾਲ ਤੇ ਸੇਵਕ ਦੀ ਸਤਿ ਸ਼੍ਰੀ ਅਕਾਲ ਜੀ।
ਤੇ ਮੇਰੀ ਸਤਿ ਸ੍ਰੀ ਅਕਾਲ।